ਕੋਈ ਗੱਲ, ਅਸੀਂ ਸਾਰਾ ਆਂਟੀ ਦਾ ਆਪਰੇਸ਼ਨ ਵੀ ਕਰਾ ਦਾਂਗੇ। ਅਸੀਂ ਤੇਰੇ ਭਰਾ ਵਾਂ, ਤੂੰ ਸਾਨੂੰ ਭਰਾ ਸਮਝ ਆਪਣੇ, ਪਰ ਐਦਾਂ ਬੱਚੇ ਦੇ ਮੂਹਰੇ ਨਹੀਂ ਕਹਿਣਾ ਮੇਰੀਆਂ ਚਾਰ ਕੁੜੀਆਂ। ਕੋਈ ਲੋੜ ਹੈ, ਕੋਈ ਮਦਦ ਦੀ, ਕੋਈ ਦਿੱਕਤ ਹੈ, ਸਾਨੂੰ ਦੱਸ ਦੇਣੀ ਕਿ ਵੀਰੇ ਮੈਨੂੰ ਆਹ ਪ੍ਰੋਬਲਮ ਹੈ, ਭਾਵੇਂ ਸਾਰੇ ਸ਼ਹਿਰ ਦੇ ਆਪਰੇਸ਼ਨ ਲਿਆ ਸੀ ਉਹ ਵੀ ਕਰਾ ਦਾਂਗੇ।
ਭਾਜੀ ਮੇਰੇ ਕੋਲ ਚਾਰ ਕੁੜੀਆਂ।
ਕੋਈ ਗੱਲ ਨਹੀਂ ਭੈਣੇ, ਫਿਰ ਕੀ ਹੋਇਆ, ਮਾਲਕ ਲੋਕਾਂ ਕੋਲ ਇੱਕ ਨਹੀਂ, ਤੁਹਾਡੇ ਕੋਲ ਚਾਰ ਚਾਰ ਹੈ।
ਚਾਰ ਕੁੜੀਆਂ ਨੇ ਤੇ ਮੁੰਡਾ ਹੈਗਾ ਯਾਰ।
ਕੋਈ ਗੱਲ ਨਹੀਂ, ਇਹਦਾ ਸ਼ੁਕਰ ਕਰਿਆ ਕਰੋ, ਲੋਕਾਂ ਕੋਲ ਇੱਕ ਨਹੀਂ। ਉਹ ਭੈਣੇ ਤੂੰ ਵੀ ਤੂੰ ਵੀ ਧੀ ਹੈ, ਦੇਖ ਤੂੰ ਵੀ ਇੱਕ ਬੇਟੀ ਹੈ, ਕਦੀ ਬੋਝ ਨਹੀਂ ਸਮਝਣਾ ਚਾਰਾਂ ਨੂੰ, ਇਹਨਾਂ ਦੇ ਕਰਮਾਂ ਦਾ ਤੁਹਾਨੂੰ ਮਿਲਣਾ ਹੈ।
ਉਹ ਭੈਣ ਆ ਸਾਡੀ।
ਇੱਧਰ ਆ ਬੇਟਾ, ਇੱਧਰ ਆ।
ਜਦ ਤੱਕ ਇੰਨੇ ਵੱਡੀ ਹੋਏ ਨਾ ਨਾ ਕੁੜੀਆਂ ਡਿਮਾਂਡ ਜ਼ਿਆਦਾ ਹੋਣੀ ਮੁੰਡਿਆਂ ਨਾਲੋਂ।
ਉਹੀ ਤਾਂ ਗੱਲ ਹੈ ਜੀ, ਅਸੀਂ ਮ- ਪੁੱਤ ਮੰਨ ਕੇ ਚੱਲਦੇ ਆ ਨਾ।
ਜੱਫੀ ਪਾ ਘੁੱਟ ਕੇ, ਜੱਫੀ ਪਾ ਘੁੱਟ ਕੇ, ਇਹ ਜੱਫੀ ਪਾ, ਜੱਫੀ ਘੁੱਟ ਕੇ ਜੱਫੀ ਪਾ, ਜੱਫੀ ਪਾ, ਜੱਫੀ ਪਾ ਲੈ, ਪਾ ਲਾ ਜੱਫੀ।
ਕੁੜੀਆਂ ਡਿਮਾਂਡ ਜ਼ਿਆਦਾ ਹੋਈ।
ਉਹ ਰੋਂਦੀ ਕਾਤੇ ਆ? ਕੋਈ ਗੱਲ ਨਹੀਂ ਬੇਟਾ।
ਜੱਫੀ ਨਹੀਂ ਪਾਣੀ ਮੈਨੂੰ ਨਾ ਯਾਰ ਭੈਣੇ, ਕਿਉਂ ਵਿਚਾਰੀ ਨੂੰ ਮਤਲਬ ਦੱਸ।
ਭਾਈ ਮੈਨੂੰ ਤਿੰਨ ਮਹੀਨੇ ਹੋ ਗਏ ਘੁੰਮਦੀ ਨੂੰ, ਮੇਰੀ ਕੁੜੀ ਠੀਕ ਨਹੀਂ ਹੋ ਰਹੀ।
ਕੋਈ ਗੱਲ ਨਹੀਂ, ਜਦੋਂ ਤੱਕ ਅਸੀਂ ਇਹਦੇ ਅਸੀਂ ਸਾਡੀ ਛੋਟੀ ਭੈਣ ਆ, ਤੂੰ ਘਬਰਾ ਨਾ, ਅਸੀਂ ਤੇਰੀ ਮਦਦ ਕਰਾਂਗੇ। ਐਦਾਂ ਦਾ ਯਾਰ ਬੋਝ ਨਹੀਂ ਪਾਣਾ। ਤੂੰ ਜੱਫੀ ਪਾ, ਚਮਚੜੀ ਕਿੜੀ ਦੀ ਏ, ਜੱਫੀ ਪਾ ਘੁੱਟ ਕੇ, ਜ਼ੋਰ ਕੇ ਨਹੀਂ ਪਾਏਂਗਾ, ਛੱਡਣਾ ਨਹੀਂ ਤੈਨੂੰ।
ਵਗੈਰਾ ਕਰਦੀ ਆ, ਜੋਬ ਵਗੈਰਾ ਕਰਦੀ।
ਕੱਟ ਜੱਫੀ ਪਾ।
ਭਾਈ ਮੈਂ ਘਰਾਂ ਦਾ ਕੰਮ ਕਰਦੀ, ਇਸ ਲਈ ਮੈਨੂੰ ਰੋਣਾ ਆ ਗਿਆ।
ਕੋਈ ਗੱਲ, ਰੋਣਾ ਨਹੀਂ। ਇਹ ਜਿਹੜੀਆਂ ਧੀਆਂ ਨੇ ਨਾ, ਇਹ ਕਰਮਾਂ ਵਾਲਿਆਂ ਨੂੰ ਮਿਲਦੀਆਂ, ਜਿੰਨਾਂ ਕੋਲ ਹੈ ਨਹੀਂ ਉਹਨਾਂ ਨੂੰ ਪੁੱਛੋ।
ਅੱਖ ਨਾ ਮਲ, ਅੱਖ ਨਾ ਮਲ ਪੁੱਤ।
ਟੋਪੀ ਦੇ ਇਹਨਾਂ ਨੂੰ ਨਵੀਂ ਇੱਕ ਆਈ ਦਿੱਤੀ ਹੈ।
ਹਾਂਜੀ ਦੀ।
ਕੋਈ ਗੱਲ ਨਹੀਂ, ਘਬਰਾਓ ਨਾ, ਜੋ ਸਾਡੇ ਤੋਂ
ਦੋ ਦੇ ਦੋ, ਚਾਰ ਪੈਣਾ, ਚਾਰ ਚਾਰ ਪੰਜ ਦੇ ਦੋ ਟੋਪੀਆਂ।
ਕੋਈ ਗੱਲ ਨਹੀਂ, ਘਬਰਾਓ ਨਾ, ਮਾਲਕ ਕਰੇਗਾ ਕਿਰਪਾ। ਆਪਾਂ ਦੁਨੀਆ ਤੋਂ ਚੱਲ ਜਾਣਾ, ਆ ਬੱਚਿਆਂ ਦੇ ਪ੍ਰਭਾਵ ਗੰਦਾ ਪੈਣਾ।
ਹਾਂਜੀ ਭਾਜੀ। ਹਾਂਜੀ।
ਉਹਦੇ ਮੂਹਰੇ ਕਹਿ ਰਹੇ ਹੋ ਮੇਰੀ ਚਾਰ ਕੁੜੀਆਂ, ਉਹ ਵਿਚਾਰੀ ਰੋ ਰਹੀ ਹੈ, ਉਹ ਕਿੰਨਾ ਆਪਣੇ ਆਪ ਨੂੰ ਬੋਝ ਸਮਝੇਗੀ ਕਿ ਮੈਂ।
ਭਾਈ ਬਹੁਤ ਔਖਾ ਪਾਲਦੀ ਮੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣੇ, ਤੁਸੀਂ ਦੱਸ ਤੇਰੀ ਮਦਦ ਕੀ ਕਰੀਏ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਬਾਹਰ ਰਹਿੰਦੀ ਹਾਂ ਮੈਂ ਵੀ।
ਕੋਈ ਗੱਲ, ਤੂੰ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਸਾਨੂੰ ਦੱਸ ਦੇ, ਅਸੀਂ ਤੇਰੇ
ਦਾਦੀ ਭਾਈ ਦਾਦੀ ਸਾਹਿਬ ਦੀ, ਉਹਨਾਂ ਦਾ ਆਪਰੇਸ਼ਨ ਹੋਣ ਵਾਲਾ ਆ।
ਕੋਈ ਗੱਲ, ਅਸੀਂ ਸਾਰਾ ਆਂਟੀ ਦਾ ਆਪਰੇਸ਼ਨ ਵੀ ਕਰਾ ਦਾਂਗੇ। ਅਸੀਂ ਤੇਰੇ ਭਰਾ ਵਾਂ, ਤੂੰ ਸਾਨੂੰ ਭਰਾ ਸਮਝ ਆਪਣੇ, ਪਰ ਐਦਾਂ ਬੱਚੇ ਦੇ ਮੂਹਰੇ ਨਹੀਂ ਕਹਿਣਾ ਮੇਰੀਆਂ ਚਾਰ ਕੁੜੀਆਂ, ਕਦੀ ਨਹੀਂ ਕਹਿਣਾ।
ਠੀਕ ਠੀਕ।
ਹਮੇਸ਼ਾ ਧੰਨਵਾਦ ਕਹਿਣਾ ਕਿ ਤੁਸੀਂ ਮੇਰੀ ਬੱਚੀਆਂ ਹੋ, ਦੁਨੀਆ ਦੀਆਂ ਸਭ ਤੋਂ ਪਿਆਰੀਆਂ ਬੱਚੀਆਂ ਰੱਬ ਨੇ ਮੈਨੂੰ ਦਿੱਤੀਆਂ। ਲੋਕਾਂ ਐਦਾਂ ਨਹੀਂ ਕਹਿਣਾ, ਪਰ ਤੁਸੀਂ ਅੰਦਰੋਂ ਨਹੀਂ ਨਾ ਸਮਝਦੇ ਉਹਨਾਂ ਨੂੰ।
ਹਾਂਜੀ, ਮੈਂ ਉਹਨਾਂ ਨੂੰ ਪੋਤੇ ਹੀ ਕਹਿੰਦੀ ਆ। ਮੈਂ ਮੇਰੇ ਪੋਤੇ ਹੀ ਧੀਆਂ ਨਹੀਂ ਕਹਿੰਦੀ।
ਕਹਿਣਾ ਪੁੱਤ ਤੇ ਪੁੱਤ ਮੰਨਣਾ। ਕਹਿਣ ਨੂੰ ਤਾਂ ਮੈਂ ਵੀ ਕਹਿ ਦਾਂ ਉਹ ਮੇਰੀ ਭੈਣ, ਉਹ ਮੇਰੀ ਭੈਣ, ਪਰ ਮੈਂ ਭੈਣ ਮੰਨਾਂ ਵੀ ਨਾ, ਫਿਰ ਫਰਜ਼ ਵੀ ਨਿਭਾਵਾਂ ਭਰਾਵਾਂ ਵਾਲੇ।
ਹਾਂਜੀ।
ਬੱਚਿਆਂ ਮੂਹਰੇ ਕਦੀ ਨਹੀਂ ਕਹੀਦਾ ਕਿ ਇਹ ਮੇਰੀਆਂ ਚਾਰ ਹੀ ਕੁੜੀਆਂ ਬਸ, ਐਦਾਂ ਨਹੀਂ ਕਹਿਣਾ।
ਠੀਕ
ਜੋ ਵੀ ਤੇਰੇ ਚਾਰਾਂ ਬੱਚਿਆਂ ਦੀ ਸਕੂਲ ਦੀ ਫੀਸ ਹੋਏਗੀ ਉਹ ਅਸੀਂ ਕਰਾਂਗੇ।
ਠੀਕ ਹੈ।
ਆ ਫੜ ਚਾਰਾਂ ਬੱਚਿਆਂ ਦੀਆਂ ਟੋਪੀਆਂ, ਆਨੰਦ 'ਚ ਰਹਿਣਾ, ਰੱਬ ਦਾ ਸ਼ੁਕਰ ਕਰਨਾ। ਕੋਈ ਲੋੜ ਹੈ, ਕੋਈ ਮਦਦ ਦੀ, ਕੋਈ ਦਿੱਕਤ ਹੈ, ਸਾਨੂੰ ਦੱਸ ਦੇਣੀ ਕਿ ਵੀਰੇ ਮੈਨੂੰ ਆਹ ਪ੍ਰੋਬਲਮ ਹੈ, ਭਾਵੇਂ ਸਾਰੇ ਸ਼ਹਿਰ ਦੇ ਆਪਰੇਸ਼ਨ ਲਿਆ ਸੀ ਉਹ ਵੀ ਕਰਾ ਦਾਂਗੇ। ਇਕੱਲੇ ਤੇਰੀ ਮੰਮੀ ਦਾ ਆਪਰੇਸ਼ਨ ਤਾਂ ਬੜੀ ਛੋਟੀ ਚੀਜ਼ ਹੈ।
ਠੀਕ।
ਮਾਲਕ ਦੀ ਬੜੀ ਕਿਰਪਾ ਹੈ ਤੇ ਕਿਰਪਾ ਹੀ ਰਹਿਣੀ ਹੈ।
ਉਹਨਾਂ ਦੇ ਭਾਜੀ ਮੰਮੀ ਦੇ ਪੱਥਰੀਆਂ ਸੀਗੀਆਂ, ਆਪਾਂ ਪ੍ਰੀਤ ਦੇ ਕਰਾਇਆ ਸੀਗਾ, ਉਹਨਾਂ ਨੇ ਗਲਤ ਕਰ ਦਿੱਤਾ ਤੇ ਉਹਨਾਂ ਦੇ ਹੁਣ ਹਰਨੀਆਂ ਹੋ।
ਹਾਂ, ਕੋਈ ਨਹੀਂ, ਆਪਾਂ ਠੀਕ ਕਰਾ ਦਾਂਗੇ, ਕੋਈ ਗੱਲ ਨਹੀਂ, ਕਰਾ ਦਾਂਗੇ। ਕਿੰਨੀ ਕੁ ਵੱਡੀ ਗੱਲ ਹੈ, ਹਰਨੀਆਂ ਚੁਟਕੀ 'ਚ ਆਪਰੇਸ਼ਨ ਹੋ ਜਾਣਾ। ਪਰ ਆਪਣੀਆਂ ਧੀਆਂ ਨੂੰ ਰਾਣੀਆਂ ਸਮਝ, ਐਡੀ ਪਿਆਰੀ ਬੱਚੀ ਤੇਰੇ ਕੋਲ, ਲੋਕ ਤਰਸਦੇ ਨੇ ਆ ਧੀਆਂ ਨੂੰ।
ਹਾਂਜੀ।
ਤਰਸ ਗਏ ਨੇ।
ਨਹੀਂ ਪਤਾ ਤੁਹਾਨੂੰ, ਜੇ ਪਤਾ ਹੁੰਦਾ ਤਾਂ ਕਦੀ ਮਨ 'ਚ ਖਿਆਲ ਨਾ ਆਉਂਦਾ ਕਿ ਮੇਰੀਆਂ ਚਾਰ ਧੀਆਂ। ਸੱਚ ਦੱਸ ਰਿਹਾ, ਮੈਂ ਜਾਣਦਾ ਉਹਨਾਂ ਮਾਵਾਂ ਨੂੰ ਜਿਨ੍ਹਾਂ ਕੋਲ ਕੁੜੀ ਹੈ ਨਹੀਂ, ਉਹਨਾਂ ਦੇ ਚਾਰ ਮੁੰਡੇ ਨੇ ਤੇ ਚਾਰ ਮੁੰਡੇ ਹੋਣ ਤੋਂ ਬਾਅਦ ਵੀ ਉਹ ਕਹਿੰਦੇ ਨੇ ਕਿ ਰੱਬ ਸਾਨੂੰ ਇੱਕ ਕੁੜੀ ਦੇ ਦੇ। ਤੇ ਤੁਹਾਡੇ ਕੋਲ ਚਾਰ ਕੁੜੀਆਂ ਹੋ ਕੇ ਤੁਸੀਂ ਕਹੀ ਜਾਂਦੇ ਹੋ ਜੀ।
ਨਹੀਂ ਭਾਜੀ, ਚੀਜ਼ ਦੀ ਕਮੀ ਨਹੀਂ ਮੈਂ ਰਹਿਣ ਦਿੱਤੀ ਇਹਨਾਂ ਨੂੰ ਤਾਂ।
ਫਿਰ ਅੰਦਰੋਂ ਵੀ ਭਾਵ ਲਿਆਓ ਨਾ ਕਿ ਮੇਰੀ ਕੁੜੀ ਮੇਰੀ ਜਾਨ ਹੈ। ਅੰਦਰੋਂ ਲਿਆਓ, ਮੂੰਹੋਂ ਭਾਵੇਂ ਜੋ ਮਰਜ਼ੀ ਕਰੋ, ਅੰਦਰੋਂ ਲਿਆਓ ਕਿ ਮੇਰੀ ਕੁੜੀ ਹੈ, ਮੇਰੀਆਂ ਜਾਨਾਂ ਨੇ, ਤੇ ਇਹਨਾਂ ਨੂੰ ਕੋਈ ਕੀ ਪਤਾ ਮਾਲਕ ਨੇ ਇਹਨਾਂ ਦੇ ਪੈਰਾਂ ਤੇ ਤੁਹਾਨੂੰ ਦੇਈ ਜਾਣਾ।
ਠੀਕ।
ਇਹਨਾਂ ਨੂੰ ਚਾਰਾਂ ਨੂੰ ਜਾ ਕੇ ਰਾਤੀ ਜੱਫੀ ਪਾ ਕੇ ਸੌਣਾ ਤੇ ਕਹਿਣਾ ਚੜ੍ਹਦੀ ਕਲਾ 'ਚ ਰਹਿਣਾ, ਤੇ ਕੋਈ ਲੋੜ ਹੈ ਸਾਨੂੰ ਦੱਸਣੀ ਹੈ। ਬੱਚਿਆਂ ਦੀ ਸਕੂਲ ਦੀ ਫੀਸ ਹੋਈ ਅਸੀਂ ਉਹ ਵੀ ਕਰਾਵਾਂਗੇ। ਡਾਕਟਰ ਨੇ ਪੱਚੀ ਹਜ਼ਾਰ ਰੁਪਏ ਮੰਗਿਆ ਆਪਰੇਸ਼ਨ ਦਾ। ਜੇ ਤਾਂ ਤੁਸੀਂ ਲੁਧਿਆਣਿਓਂ ਕਰਾਉਣਾ ਫਿਰ ਵੀਹ ਹਜ਼ਾਰ ਰੁਪਏ ਅਸੀਂ ਦੇ ਦਾਂਗੇ, ਪੰਜ ਹਜ਼ਾਰ ਰੁਪਏ ਤੁਸੀਂ ਕਰ ਲਿਓ, ਲੁਧਿਆਣਿਓਂ ਕਰਾ ਦਾਂਗੇ। ਜੇ ਲੁਧਿਆਣਿਓਂ ਨਹੀਂ, ਪੰਜ ਹਜ਼ਾਰ ਨਹੀਂ ਹੈਗਾ, ਫਿਰ ਤੁਹਾਨੂੰ ਪੀਜੀਆਈ ਚੰਡੀਗੜ੍ਹ ਜਾਣਾ ਪੈਣਾ, ਉੱਥੇ ਸਾਰਾ ਫ੍ਰੀ, ਆਉਣ ਜਾਣ ਦਾ ਕਿਰਾਇਆ ਵੀ ਦੇ ਦਾਂਗੇ ਅਸੀਂ।
ਠੀਕ।
ਤਾਂ ਤੁਸੀਂ ਇਹ ਸਲਾਹ ਭਰਾ ਨੂੰ ਬੁਲਾ ਕੇ ਮੈਂ ਸਮਝਾ ਦਾਂਗੇ, ਇਕੱਲੇ ਕਰ ਲਵਾਂਗੇ?
ਹਾਂਜੀ, ਕੋਈ ਗੱਲ ਨਹੀਂ, ਬੁਲਾ ਲਓ।
ਬਾਈ ਜੀ ਆ ਜਾਓ। ਇਹਨਾਂ ਦਾ ਆਪਰੇਸ਼ਨ ਡਾਕਟਰ ਨੇ ਪੱਚੀ ਹਜ਼ਾਰ ਰੁਪਏ ਮੰਗਿਆ, ਪੱਚੀ ਹਜ਼ਾਰ ਚੋਂ ਪੰਜ ਹਜ਼ਾਰ ਰੁਪਏ ਤੁਹਾਨੂੰ ਦੇਣਾ ਪੈਣਾ, ਵੀਹ ਹਜ਼ਾਰ ਅਸੀਂ ਕਰ ਦਾਂਗੇ ਜੇ ਲੁਧਿਆਣੇ ਨਹੀਂ ਕਰਾਉਣਾ ਉਹਦੇ ਕੋਲ। ਜੇ ਤੁਹਾਡੇ ਕੋਲ ਪੰਜ ਹਜ਼ਾਰ ਦਾ ਅਰੇਂਜਮੈਂਟ ਨਹੀਂ ਹੁੰਦਾ ਫਿਰ ਅਸੀਂ ਤੁਹਾਨੂੰ ਪੀਜੀਆਈ ਭੇਜ ਕੇ ਉੱਥੇ ਫ੍ਰੀ ਕਰਾ ਦਾਂਗੇ, ਕੋਈ ਪੈਸਾ ਨਹੀਂ। ਚੰਡੀਗੜ੍ਹ ਪੀਜੀਆਈ ਇੱਕ ਗੇੜਾ ਲੱਗੇਗਾ, ਦੂਜੇ ਗੇੜੇ 'ਚ ਆਪਰੇਸ਼ਨ ਹੋ ਜਾਏਗਾ। ਤੇ ਪੀਜੀਆਈ ਜਾਣਾ ਤਾਂ ਫ੍ਰੀ, ਲੁਧਿਆਣਿਓਂ ਕਰਾਉਣਾ ਤਾਂ ਪੱਚੀ ਹਜ਼ਾਰ 'ਚ ਪੰਜ ਹਜ਼ਾਰ ਤੁਸੀਂ ਦੇ ਦਿਓ, ਵੀਹ ਹਜ਼ਾਰ ਅਸੀਂ ਦੇ ਦਾਂਗੇ।